ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ ਸੰਜੀਵ ਖੰਨਾ ਤੇ ਸੰਜੇ ਕੁਮਾਰ ਦੇ ਬੈਂਚ ਨੇ ਜਿਹੜਾ ਸੰਭਲ ਬਾਰੇ ਮੁਸਲਿਮ ਧਿਰ ਦੀ ਜਿਹੜੀ ਅਪੀਲ ਹੈ, ਉਸ ਤੇ ਸੁਣਵਾਈ ਕਰਦਿਆਂ ਹੋਇਆਂ ਦੋ ਤਿੰਨ ਗੱਲਾਂ ਕਹੀਆਂ। ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜੀ ਸੰਭਲ ਦੇ ਵਿੱਚ ਜਿਹੜੀ ਸਿਵਲ ਅਦਾਲਤ ਹੈ ਉੱਥੋਂ ਦੀ, ਜਿਹਨੇ ਸਰਵੇਖਣ ਦਾ ਐਲਾਨ ਕੀਤਾ ਸੀਗਾ, ਉਹਦੇ ਵਿੱਚ ਹਰ ਤਰ੍ਹਾਂ ਦੀ ਕਾਰਵਾਈ ਨੂੰ ਹਾਲ ਦੀ ਘੜੀ ਰੋਕ ਦਿੱਤਾ ਹੈ, ਜਿੰਨਾ ਚਿਰ ਇਹ ਕੇਸ ਚੱਲਦਾ ਹੈਗਾ। ਦੂਸਰਾ ਵੀ ਜਿਹੜੀ ਵੀ ਉਸ ਕਮਿਸ਼ਨਰ ਨੇ, ਉਹ ਜਿਹੜਾ ਕਮਿਸ਼ਨਰ ਅਪੁਆਇੰਟ ਕੀਤਾ ਸੀਗਾ, ਉਸ ਨੇ ਕੋਈ ਰਿਪੋਰਟ ਬਣਾਈ ਹੈ ਜਾਂ ਨਹੀਂ ਬਣਾਈ, ਉਸ ਰਿਪੋਰਟ ਨੂੰ ਜਾਂ ਜੋ ਵੀ ਚੀਜ਼ ਹੈ ਉਹਨੂੰ ਸੀਲ ਬੰਦ ਕਰਕੇ ਰੱਖਣਗੇ, ਉਹ ਕਿਸੇ ਪਬਲਿਕ ਦੇ ਵਿੱਚ ਨਹੀਂ ਜਾਊਗੀ। ਤੇ ਤੀਸਰੀ ਗੱਲ ਉਹਨਾਂ ਨੇ ਇਸ ਧਿਰ ਨੂੰ ਕਿਹਾ ਕਿ ਤੁਸੀਂ ਇਲਾਹਾਬਾਦ ਹਾਈ ਕੋਰਟ ਕੋਲ ਪਹੁੰਚ ਕਰੋ ਤੇ ਉੱਥੇ ਜਾ ਕੇ ਇਹਦੀ ਕਾਰਵਾਈ ਕਰਾਓ। ਤੇ ਉਹਨਾਂ ਨੇ ਇਲਾਹਾਬਾਦ ਹਾਈ ਕੋਰਟ ਨੂੰ ਕਿਹਾ ਵੀ ਜਦੋਂ ਉਹਨਾਂ ਕੋਲ ਆ ਜੇ ਤਾਂ ਉਹ 3 ਦਿਨਾਂ ਦੇ ਵਿੱਚ ਵਿੱਚ ਮਸਲੇ ਨੂੰ ਸੁਣਨ ਇਹ। ਤੇ ਅਗਲੀ ਗੱਲ ਉਹਨਾਂ ਨੇ ਕਹੀ, ਉਹ ਇਸ ਨੇ ਸੁਪਰੀਮ ਕੋਰਟ ਨੇ ਉਸ ਅਪੀਲ ਨੂੰ ਖਾਰਜ ਨਹੀਂ ਕੀਤਾ ਵੀ ਇਹ ਖਾਰਜ ਹੋ ਗਈ ਹੋਵੇ ਨਾ। ਉਹਨਾਂ ਨੇ ਕਿਹਾ ਵੀ 6 ਜਨਵਰੀ 2025 ਨੂੰ ਜਿਹੜਾ ਹਫ਼ਤਾ ਸ਼ੁਰੂ ਹੋ ਰਿਹਾ, ਉਸ ਹਫ਼ਤੇ ਦੇ ਵਿੱਚ ਕਿਸੇ ਦਿਨ ਸੁਣਵਾਈ ਹੋਊਗੀ, ਸ਼ੁੱਕਰਵਾਰ ਤੋਂ ਜਿਹੜਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ। ਤੇ ਉਹਨਾਂ ਨੇ ਇਸ ਨੂੰ ਪੈਂਡਿੰਗ ਰੱਖਿਆ। ਇਹਦੀ ਹੁਣ ਅੱਡ ਅੱਡ ਜਿਹੜੇ ਲੋਕ ਹੈ ਉਹ ਵਿਆਖਿਆ ਕਰ ਰਹੇ ਹੈ। ਇਸੇ ਦੇ ਦੌਰਾਨ ਇਹ ਪਤਾ ਲੱਗਿਆ ਵੀ ਜਿਹੜਾ ਮਥੁਰਾ ਦੇ ਵਿੱਚ ਜਿਹੜਾ ਇੱਕ ਸ਼੍ਰੀ ਕ੍ਰਿਸ਼ਨ ਜਨਮ ਭੂਮੀ ਤੇ ਦੂਸਰਾ ਜਿਹੜੀ ਉੱਥੇ ਮਸਜਿਦ ਬਣੀ ਹੋਈ ਹੈ ਸ਼ਾਹੀ ਈਦਗਾਹ, ਉਹਦਾ ਜਿਹੜਾ ਝਗੜਾ ਉਹਨਾਂ ਨੇ ਪਾਇਆ ਹੋਇਆ, ਉਹ ਬੰਦੇ ਉਹੀ ਨੇ ਤਕਰੀਬਨ ਸਾਰੀਆਂ ਦੇ ਉੱਤੇ। ਤੇ ਉਹਦੇ 'ਚ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਗਿਆ ਸੀਗਾ ਮੁਸਲਿਮ ਧਿਰ, 18 ਜਿਹੜੀਆਂ ਅੱਡ ਅੱਡ ਪਟੀਸ਼ਨਾਂ ਪਈਆਂ ਹੋਈਆਂ ਨੇ, ਇਲਾਹਾਬਾਦ ਹਾਈ ਕੋਰਟ ਨੇ ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਸੀ। ਉਹ ਹੁਣ ਮਾਨਯੋਗ ਸੁਪਰੀਮ ਕੋਰਟ ਕੋਲ ਪੈਂਡਿੰਗ ਪਈ ਹੈ ਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਉਹ 9 ਦਸੰਬਰ ਨੂੰ ਇਹਨਾਂ ਸਾਰੀਆਂ ਅਪੀਲਾਂ ਦੀ ਸੁਣਵਾਈ ਕਰਨਗੇ ਜਿਹੜੀਆਂ ਮੁਸਲਿਮ ਧਿਰ ਨੇ ਉਹਨਾਂ 18 ਦੇ ਵਿਰੁੱਧ ਕੀਤੀਆਂ ਹੋਈਆਂ ਨੇ। ਤੇ ਉਹਨਾਂ ਦਾ ਸਾਰਾ ਇੱਕੋ ਦਾਰੋਮਦਾਰ ਜਿਹੜਾ ਹੈਗਾ ਉਹ ਇਸ ਗੱਲ ਦੇ ਉੱਤੇ ਹੈ ਵੀ ਜਿਹੜਾ 1991 ਦੇ ਵਿੱਚ ਜਿਹੜਾ ਪੂਜਾ ਸਥਾਨਾਂ ਬਾਰੇ ਕਾਨੂੰਨ ਬਣਿਆ ਸੀ ਪਾਰਲੀਮੈਂਟ ਦੇ ਵਿੱਚ ਵੀ 15 ਅਗਸਤ 1947 ਤੋਂ ਪਹਿਲਾਂ ਜੋ ਉਹਨਾਂ ਦੀ ਸਥਿਤੀ ਹੈ ਉਹਨਾਂ ਦੇ ਕਿਸੇ ਵੀ ਸਰੂਪ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾਊਗੀ, ਇਹ ਹੈਗਾ। ਇਹਦੇ 'ਚ ਜਿਹੜੇ ਚੀਫ ਜਸਟਿਸ ਆਫ ਇੰਡੀਆ ਰਹੇ DY Chandrachud ਸਾਹਿਬ ਨੇ, ਉਹਨਾਂ ਨੇ ਕਈ ਸਾਰੇ ਫੈਸਲੇ ਚੰਗੇ ਵੀ ਦਿੱਤੇ ਹੋਣਗੇ, ਪਰ ਬਹੁਤ ਸਾਰੇ ਐਡੇ ਮਾੜੇ ਦੇ ਗਏ ਕਿ ਦੇਸ਼ ਲਈ ਵੱਡੇ ਸਿਆਪੇ ਛੇੜ ਕੇ ਚਲੇ ਗਏ ਨੇ ਉਹ। ਉਦੋਂ ਜਦੋਂ ਵਾਰਾਣਸੀ ਦੇ ਵਿੱਚ ਜਿਹੜੀ ਹੈਗੀ ਹੈ ਗਿਆਨਵਾਪੀ ਮਸਜਿਦ ਦਾ ਮਸਲਾ ਚੱਲਿਆ ਸੀ, ਤਾਂ ਉੱਥੇ ਜਦੋਂ ਮਸਲਾ ਪਹੁੰਚਿਆ ਸੀ ਤਾਂ ਉਹਨਾਂ ਨੇ ਸਰਵੇਖਣ ਤੇ ਰੋਕ ਲਾਉਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਸੀ ਵੀ ਸਰਵੇਖਣ ਹੀ ਕਰ ਰਹੇ ਹਾਂ, ਇਹਦਾ ਸਰੂਪ ਕੀ ਹੈ ਇਹੀ ਪਤਾ ਕਰ ਰਹੇ ਹਾਂ, ਸਰੂਪ ਨੂੰ ਬਦਲ ਥੋੜ੍ਹੋ ਰਹੇ ਹਾਂ।
ਇਹ ਦਲੀਲ ਐਡੀ ਮਾੜੀ ਹੈ ਕਿ ਜਿਹੜੀ ਦੇਸ਼ ਦੇ ਵਿੱਚ ਅੱਗਾਂ ਲਵਾ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਉਸ ਚੀਫ ਜਸਟਿਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਆਪਣੇ ਇਸ ਫੈਸਲੇ ਤੇ। ਅਸੀਂ ਮੌਜੂਦਾ ਚੀਫ ਜਸਟਿਸ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਰੇ ਮਸਲੇ ਪਲੱਸ ਬੀਜੇਪੀ ਦੇ ਕੁਝ ਲੋਕਾਂ ਨੇ, ਜਿਨ੍ਹਾਂ 'ਚ ਅਸ਼ਵਨੀ ਉਪਾਧਿਆਇ ਇੱਕ ਸ਼ਾਮਲ ਹੈ, ਉਹਨਾਂ ਨੇ ਉਸ ਕਾਨੂੰਨ ਦੀ ਵੈਧਤਾ ਨੂੰ ਵੀ ਚੁਣੌਤੀ ਦਿੱਤੀ ਹੋਈ ਹੈ। ਅਸੀਂ ਸਮਝਦੇ ਹਾਂ, Sangram TV ਵੱਲੋਂ ਅਸੀਂ ਪੂਰਨ ਸੁਹਿਰਦਤਾ ਨਾਲ ਇਸ ਗੱਲ ਨੂੰ ਸਮਝਦੇ ਹਾਂ ਕਿ ਉਸ ਕਾਨੂੰਨ ਦੀ ਵੈਧਤਾ ਦੇ ਉੱਤੇ ਵੀ ਸੁਪਰੀਮ ਕੋਰਟ ਨੂੰ ਮੋਹਰ ਲਾਉਣੀ ਚਾਹੀਦੀ ਹੈ ਤੇ ਆਹ ਜਿਹੜੀਆਂ ਇਹ ਝਗੜੇ ਆ, ਸਾਰੇ ਦੇ ਸਾਰੇ ਉਸ ਕਾਨੂੰਨ ਦੇ ਮੱਦੇਨਜ਼ਰ ਇਹ ਸਾਰੇ ਦੇ ਸਾਰੇ ਰੱਦ ਕਰ ਦੇਣੇ ਚਾਹੀਦੇ ਹੈ। ਤੇ ਜਿਹੜਾ ਚੀਫ ਜਸਟਿਸ ਸਾਹਿਬ ਫੈਸਲਾ ਦੇ ਕੇ ਗਏ ਆ ਪਹਿਲਾਂ ਚੰਦਰਚੂੜ ਸਾਹਿਬ, ਵੀ ਇਹ ਤਾਂ ਆਪਾਂ ਸਰੂਪ ਦਾ ਪਤਾ ਹੀ ਕਰਾ ਰਹੇ ਹਾਂ, ਸਰਵੇਖਣ ਕਰਨ ਨਾਲ ਕਿਹੜਾ ਕੁਝ ਹੋ ਗਿਆ, ਉਹਦਾ ਸਰੂਪ ਬਦਲ ਗਿਆ, ਉਸ ਫੈਸਲੇ ਨੂੰ ਵੀ ਰੱਦ ਕਰਨ ਦੀ ਮੰਗ ਕਰਦੇ ਹਾਂ। ਅਸੀਂ ਤੁਹਾਡੇ ਨਾਲ ਕੱਲ੍ਹ ਵੀ ਇੱਕ ਗੱਲ ਕੀਤੀ ਸੀ। ਰਾਹੁਲ ਸ਼ੰਕਰਾਚਾਰਯ ਜੀ ਇੱਕ ਬਹੁਤ ਵੱਡੇ ਉੱਚ ਪੰਡਤ ਰਹੇ ਹੈ ਤੇ ਬਾਅਦ ਚ ਮਾਰਕਸਿਸਟ ਬਣੇ। ਉਹ ਬਹੁਤ ਇਤਿਹਾਸ ਦੇ ਖੋਜੀ ਸੀਗੇ। ਉਹਨਾਂ ਨੇ ਜਦੋਂ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪੜ੍ਹੀਆਂ ਵੀ ਇੱਥੇ ਬੁੱਧ ਧਰਮ ਦੇ ਬਹੁਤ ਸਾਰੀਆਂ ਚੀਜ਼ਾਂ, ਸਮਾਰਕ ਬਣੇ ਹੁੰਦੇ ਸੀ, ਬੁੱਧ ਦੀਆਂ ਮੂਰਤੀਆਂ ਸੀ, ਹੋਰ ਸੀ, ਤੇ ਜਦੋਂ ਬੁੱਧ ਧਰਮ ਹੌਲੀ ਹੌਲੀ ਖਤਮ ਹੋ ਗਿਆ ਤਾਂ ਬਹੁਤ ਸਾਰੇ ਹਿੰਦੂ ਜਿਹੜੇ ਆਗੂ ਨੇ, ਉਹਨਾਂ ਦੇ ਧਾਰਮਿਕ ਆਗੂ, ਉਹਨਾਂ ਨੇ ਉਹਨਾਂ ਮੂਰਤੀਆਂ ਦੀ ਤੋੜ ਭੰਨ ਵੀ ਕੀਤੀ, ਉਹਨਾਂ ਛੇੜਛਾੜ ਕੀਤੀ ਤੇ ਉਹਨਾਂ ਦੇ ਉੱਤੇ ਦੂਜੇ ਹਿੰਦੂ ਮੂਰਤੀਆਂ ਦਾ ਰੂਪ ਬਣਾ ਕੇ ਪੇਸ਼ ਕਰਤਾ। ਤੇ ਅੱਜ ਦੇ ਜਿਹੜੇ ਬਹੁਤੇ ਮੰਦਿਰ ਨੇ, ਨਾਂ ਨਹੀਂ ਮੈਂ ਲੈਂਦਾ, ਕਿਸੇ ਨੇ ਤਾਂ ਨਾਂ ਵੀ ਲਿਖੇ ਹੋਏ ਆ ਉਹਨਾਂ ਦੇ, ਮੈਂ ਨਾਂ ਨਹੀਂ ਲੈਂਦਾ, ਕਿ ਇੱਕ ਮੰਦਿਰ ਦੇ ਵਿੱਚ ਉਹ ਜਾਂਦੇ ਐ, ਵਰਦੀ ਠੰਡ ਦੇ ਵਿੱਚ, ਪੂਰਨ ਸਰਦੀ ਦੇ ਵਿੱਚ 2 ਮਹੀਨੇ ਉੱਥੇ ਰਹਿੰਦੇ ਐ, ਤੇ ਇੱਕ ਮੰਦਿਰ ਦੇ ਪੁਜਾਰੀ ਦਾ ਜਿਹੜਾ ਦੋਸਤ ਹੈ ਤੇ ਇਹਨਾਂ ਦਾ ਵੀ ਦੋਸਤ ਹੈ, ਉਹਦੇ ਨਾਲ ਸਵੇਰ ਦੇ ਸਮੇਂ 'ਚ ਉਸ ਮੰਦਿਰ ਦੇ ਅੰਦਰ ਜਾ ਕੇ ਮੂਰਤੀ ਨੂੰ ਦੇਖਦੇ ਆ। ਜਦੋਂ ਉਹਨੂੰ ਇਸ਼ਨਾਨ ਕਰਾਇਆ ਜਾਂਦਾ, ਉਦੋਂ ਮੂਰਤੀ ਨੰਗੀ ਹੁੰਦੀ ਹੈ, ਨਹੀਂ ਬਰਫ਼ ਨਾਲ ਢਕੀ ਹੁੰਦੀ ਹੈ ਉਹ। ਉਸ ਨੂੰ ਜਦੋਂ ਦਿਖਾਇਆ ਜਾਂਦਾ ਤਾਂ ਉਹਨੇ ਉਹਨਾਂ ਮੂਰਤੀਆਂ ਦੇ ਖੁਦ ਦਰਸ਼ਨ ਕੀਤੇ ਵੀ ਉਹ ਮਹਾਤਮਾ ਬੁੱਧ ਦੀਆਂ ਮੂਰਤੀਆਂ ਨੇ, ਅਸਲ 'ਚ ਬੌਧ ਮੂਰਤੀਆਂ ਨੇ ਤੇ ਉਹਨਾਂ ਨੂੰ ਹਿੰਦੂ ਮੂਰਤੀਆਂ ਕਰਕੇ ਉਹਨਾਂ ਦੀ ਪੂਜਾ ਹੋ ਰਹੀ ਹੈ। ਜੇ ਕਿਤੇ ਇਹ ਸਾਰੇ ਸਿਆਪੇ ਛਿੜ ਗਏ, ਮਾਨਯੋਗ ਸੁਪਰੀਮ ਕੋਰਟ ਜੀ ਤੇ ਭਾਰਤ ਦੇ ਲੋਕੋ ਜੀ, ਜੇ ਕਿਤੇ ਇਹ ਸਿਆਪੇ ਸਾਰੇ ਛਿੜ ਗਏ, ਸਾਰਿਆਂ ਦੀ ਐਦਾਂ ਨਾਲ ਸਰਵੇਖਣ ਹੋਣ ਲੱਗ ਗਿਆ ਤੇ ਪਬਲਿਕ ਦੇ ਵਿੱਚ ਵੀਡੀਓਗ੍ਰਾਫੀ ਦੇ ਵਿੱਚ ਸਾਰੀਆਂ ਮੂਰਤੀਆਂ ਨੂੰ ਦੇਖਣ ਦੀ ਗੱਲ ਚੱਲ ਪਈ, ਤਾਂ ਪਤਾ ਨਹੀਂ ਭਾਰਤ ਦਾ ਕੀ ਬਣੂਗਾ। ਨਾ ਸਿਆਪੇ ਛੇੜੋ, ਇਹਨਾਂ ਸਾਰੇ ਬੰਦਿਆਂ ਨੂੰ ਚੰਗੀ ਤਰ੍ਹਾਂ ਜੁਰਮਾਨੇ ਲਾਓ ਵੀ ਇਹੋ ਜਿਹੀਆਂ ਪਟੀਸ਼ਨਾਂ ਮੁੜ ਕੇ ਨਹੀਂ ਪਾਉਣੀਆਂ, ਤੇ ਭਾਰਤ ਸਰਕਾਰ ਨੂੰ ਵੀ ਪਾਬੰਦ ਕਰੋ ਵੀ ਉਹ ਜਿਹੜਾ ਕਾਨੂੰਨ ਹੈ ਉਹਦੇ 'ਚ ਪਾਰਲੀਮੈਂਟ ਦੇ ਰਾਹੀਂ ਵੀ ਕੋਈ ਛੇੜਛਾੜ ਨਾ ਕਰੇ।
ਇਹ ਭਾਰਤ ਦੇ ਲੋਕ ਵੀ ਇਸ ਗੱਲ ਦੇ ਉੱਤੇ ਕਰਨ। ਅਸੀਂ ਬੜੀ ਵਿਨਮਰਤਾ ਸਹਿਤ ਇਹ ਕਹਿਣਾ ਚਾਹੁੰਦੇ ਹਾਂ, ਪਤਾ ਨਹੀਂ ਕਿਹੜੇ ਧਾਰਮਿਕ ਸਥਾਨ ਦਾ ਪੁਰਾਣਾ ਕਿਹੜਾ ਰੂਪ ਹੈਗਾ, ਉਹਦੇ ਹਿਸਾਬ ਨਾਲ ਅੱਜ ਦੀ ਜਿਹੜੀ ਪੀੜ੍ਹੀ ਹੈ ਉਸ ਨੂੰ ਉਹਦੇ ਰੋਟੀ ਰੋਜੀ ਦੇ ਤੇ ਰੁਜ਼ਗਾਰ ਦੇ ਮਸਲੇ ਜਿਹੜੇ ਹੈ ਉਹਨਾਂ ਨੂੰ ਪ੍ਰਾਇਓਰਟੀ ਤੇ ਲਈਏ, ਆਹ ਗੱਲਾਂ ਨਹੀਂ। ਅੱਜ ਸ਼ਾਜ਼ੀਆ ਇਲਮੀ ਨੇ ਵੀ ਇੱਕ ਲੇਖ ਲਿਖਿਆ ਹੋਇਆ, ਬੀਜੇਪੀ ਦੀ ਨੈਸ਼ਨਲ ਸਪੋਕਸਪਰਸਨ ਹੈ, ਉਹਨੂੰ ਵੀ ਤਕਲੀਫ ਹੋ ਰਹੀ ਹੈ ਵੀ ਇਹ ਕਿਉਂ ਹੈ। ਉਹ ਮੋਹਨ ਭਾਗਵਤ ਨੂੰ ਕੋਟ ਕਰ ਰਹੀ ਹੈ। ਮੋਹਨ ਭਾਗਵਤ ਨੇ 2022 ਚ ਬਿਆਨ ਦਿੱਤਾ ਸੀਗਾ ਵੀ ਹਰ ਮਸਜਿਦ ਦੇ ਥੱਲੇ ਕੋਈ ਸ਼ਿਵਾਲਾ ਨਾ ਲੱਭੋ, ਇਹ ਗਲਤ ਹੈ। ਪਰ ਉਹਨੇ ਬਿਆਨ ਤਾਂ ਦੇ ਲਿਆ, ਜਿਵੇਂ ਸ਼ਰਾਬ ਦੇ ਉੱਤੇ ਲਿਖਿਆ ਹੁੰਦਾ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਕਿਸੇ ਟਾਈਮ ਲਿਖਿਆ ਹੁੰਦਾ ਸੀ ਵੀ ਜ਼ਿਆਦਾ ਪੀਣੀ ਸਿਹਤ ਲਈ ਹਾਨੀਕਾਰਕ ਹੈ, ਸਿਗਰਟਾਂ ਬੀੜੀਆਂ ਦੇ ਪੈਕਟਾਂ ਤੇ ਲਿਖਿਆ ਹੁੰਦਾ ਸੀ ਵੀ ਇਹ ਪੀਣੀਆਂ ਸਿਹਤ ਲਈ ਹਾਨੀਕਾਰਕ ਹੈ, ਫਿਰ ਵੀ ਬਣਾਈਆਂ ਜਾਂਦੀਆਂ ਸੀਗੀਆਂ। ਮੋਹਨ ਭਗਵਤ ਜੀ ਦਾ ਬਿਆਨ ਜੇ ਤਾਂ ਦਿੱਤਾ ਹੋਇਆ ਐਸੇ ਤਰ੍ਹਾਂ ਜਿਵੇਂ ਸ਼ਰਾਬ ਦੀ ਬੋਤਲ ਦੇ ਉੱਤੇ ਵਾਰਨਿੰਗ ਲਿਖੀ ਹੁੰਦੀ ਹੈ ਤੇ ਸਿਗਰਟ ਦੀ ਬੀੜੀ ਦੇ ਬੰਡਲ ਤੇ ਲਿਖੀ ਹੁੰਦੀ ਹੈ ਵੀ ਇੱਕ ਠੀਕ ਹੈ, ਮੈਂ ਆਪਣੀ ਗੱਲ ਕਹਿ ਕੇ ਖਤਮ ਹੋਇਆ, ਜੇ ਤਾਂ ਇੰਨੀ ਗੱਲ ਹੈ ਫਿਰ ਤਾਂ ਦੁਰ ਫਿੱਟੇ ਮੂੰਹ। ਜੇ ਉਹ ਸੱਚੀ ਇਸ ਗੱਲ ਨੂੰ ਦਿਲੋਂ ਮਹਿਸੂਸ ਕਰਦਾ ਤਾਂ ਉਹਨੂੰ ਕਹਿਣਾ ਚਾਹੀਦਾ, ਮੋਦੀ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਨੂੰ ਚੱਕ ਕੇ ਅੰਦਰ ਦਿਓ ਜਿਹੜੇ ਬੰਦੇ ਇਸ ਤਰ੍ਹਾਂ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ। ਤੇ ਉਹ ਬੰਦੇ ਕਿਸੇ ਗਊ ਰਕਸ਼ਕ ਦੇ ਨਾਂ ਦੇ ਉੱਤੇ ਹੈ, ਕਿਸੇ ਹਿੰਦੂ ਸੈਨਾ ਦੇ ਨਾਂ ਦੇ ਉੱਤੇ ਹੈ, ਕਿਸੇ ਹੋਰ ਦੇ, ਤੇ ਉਹਨਾਂ ਦੇ ਬੜੇ ਕ੍ਰਿਮੀਨਲ ਰਿਕਾਰਡ ਹੈ ਜਿਹੜੇ ਬੰਦੇ ਇਹੋ ਜਿਹੀਆਂ ਰਿਟਾਂ ਪਾ ਰਹੇ ਹੈ। ਸੋ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਇੱਕ ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜੀ ਦੋਸਤੋ, ਜਿਹੜਾ ਜੀਡੀਪੀ ਦੀ ਗਰੋਥ ਰੇਟ ਹੈ ਜਿਹੜੀ, ਉਹ ਪਿਛਲੇ 6 7 ਥਾਵਾਂ, 7 ਜਿਹੜੀਆਂ ਛਮਾਹੀਆਂ ਨੇ, ਜਿਹੜੇ ਕੁਆਟਰ ਨੇ, ਉਹਨਾਂ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ 5.4% ਤੇ ਆ ਗਈ। ਤੇ ਮੋਦੀ ਜੀ ਬੜੀਆਂ ਡੀਂਗਾਂ ਮਾਰਦੇ ਆ ਰੋਜ਼ ਤਰੱਕੀ ਦੀਆਂ, ਦੇਸ਼ ਦੀ ਤਰੱਕੀ ਦੀਆਂ। ਤੇ ਇਸ ਦੇ ਵਿੱਚ ਜਿਹੜੀ ਅੱਡ ਅੱਡ ਖੇਤਰਾਂ ਦਾ ਜਦੋਂ ਆਪਾਂ ਦੇਖਦੇ ਹਾਂ, ਜਿਹੜੀ ਖੇਤੀ ਹੈ, ਖੇਤੀਬਾੜੀ ਹੈ ਜਿਹੜੀ ਸਾਡੀ, ਉਹਦੇ 'ਚ ਜਿਹੜੀ ਹੈ ਜੀਡੀਪੀ ਪਹਿਲਾਂ ਨਾਲੋਂ ਵਧੀ ਹੈ ਤੇ 1.7 ਤੋਂ 3.5 ਤੇ ਗਈ ਹੈ, ਯਾਨੀ ਕਿ ਦੁੱਗਣੀ ਹੋ ਗਈ। ਮਾਈਨਿੰਗ ਵਗੈਰਾ ਦੇ ਖੇਤਰ ਦੇ ਵਿੱਚ 11.1 ਤੋਂ ਘਟ ਕੇ -0.1 ਤੇ ਆ ਗਈ। ਤੇ ਮੈਨੂਫੈਕਚਰਿੰਗ ਦਾ ਖੇਤਰ ਜਿਹਦੇ 'ਚ ਰੁਜ਼ਗਾਰ ਜ਼ਿਆਦਾ ਮਿਲਦਾ ਹੈ, ਉਹ 14.3 ਤੋਂ ਘਟ ਕੇ 2.2 ਤੇ ਆ ਗਈ। ਇਲੈਕਟ੍ਰੀਸਿਟੀ, ਗੈਸ ਸਪਲਾਈ ਵਗੈਰਾ ਦਾ ਖੇਤਰ 'ਚ 10.5 ਤੋਂ ਘਟ ਕੇ 3.3 ਤੇ ਆ ਗਈ। ਕੰਸਟਰਕਸ਼ਨ ਖੇਤਰ ਜਿਹਦੇ 'ਚ ਬਹੁਤ ਜ਼ਿਆਦਾ ਗਤੀਵਿਧੀ ਹੁੰਦੀ ਹੈ ਤੇ ਕਾਫੀ ਸਾਰੀ ਇਕੋਨੋਮੀ ਨੂੰ ਹੁਲਾਰਾ ਮਿਲਦਾ ਖੁਦ ਵੀ, ਉਹਦੇ 'ਚ 13.6 ਤੋਂ ਘਟ ਕੇ 7.3 ਤੇ ਆ ਗਈ, ਯਾਨੀ ਕਿ ਤਕਰੀਬਨ ਅੱਧੀ ਰਹਿ ਗਈ। ਸਰਵਿਸ ਦਾ ਖੇਤਰ ਥੋੜ੍ਹਾ ਵਧਿਆ ਹੈਗਾ। ਸੋ ਇਹ ਦੇਸ਼ ਦੀ ਆਰਥਿਕਤਾ ਡੁੱਬ ਰਹੀ ਹੈ। ਜੇ ਆਹ ਮੰਦਰ ਮਸਜਿਦ ਵਾਲੇ ਮਸਲੇ ਹੋਰ ਚੱਲਦੇ ਰਹੇ ਤਾਂ ਫਿਰ ਤਾਂ ਧਿਆਨ ਉੱਧਰ ਹੀ ਰਹਿਣਾ। ਆਹ ਤਾਂ ਅਸੀਂ ਬੇੜਾ ਗਰਕ ਕਰ ਦੇਣਾ ਲੋਕਾਂ ਨੂੰ, ਰੋਟੀ ਤੋਂ ਤਾਂ ਪਹਿਲਾਂ ਹੀ ਤਰਸੇ ਹੋਏ ਹੈ। 5 ਕਿਲੋ ਅਨਾਜ ਦੇ ਕੇ 40 80 ਕਰੋੜ ਲੋਕਾਂ ਨੂੰ ਅਸੀਂ ਹੁਣ ਕਰ ਰਹੇ ਹਾਂ, ਫਿਰ ਅਸੀਂ ਪਤਾ ਨਹੀਂ ਕਿੱਧਰ ਨੂੰ ਜਾਵਾਂਗੇ। ਅਗਲੀ ਗੱਲ ਦੋਸਤੋ ਇਹ ਹੈ ਕਿ ਉੱਤਰਾਖੰਡ ਦੇ ਵਿੱਚ ਤਕਰੀਬਨ ਕਾਫੀ ਸਾਰੇ ਜਿਹੜੇ ਪ੍ਰੋਜੈਕਟ ਹੈ, 2013 ਦੇ ਵਿੱਚ 24 ਪ੍ਰੋਜੈਕਟਾਂ ਦੀ ਗੱਲ ਚੱਲੀ ਸੀਗੀ। ਉਸ ਟਾਈਮ ਜਿਹੜਾ ਇੱਕ ਵਾਤਾਵਰਨ ਪ੍ਰੇਮੀ ਹੈ ਰਵੀ ਚੋਪੜਾ ਜੀ, ਉਹਨਾਂ ਨੇ ਇਹਨਾਂ 14 ਤੇ ਰੋਕ ਲਾਉਣ ਦੀ ਮੰਗ ਕੀਤੀ ਸੀ ਵੀ ਇਹਦੇ ਨਾਲ ਸਾਰੀ ਸਾਡੀ ਜਿਹੜੀ ਇੱਥੋਂ ਦੀ ਇਕੋਨਮੀ ਹੈ, ਆਪਣੀ ਜਿਹੜੀ ਉੱਥੋਂ ਦੀ ਜਿਹੜਾ ਵਾਤਾਵਰਨ ਹੈ, ਉਸ ਦੀ ਧਰਤੀ ਹੈ, ਉਹਦੇ ਹੜ੍ਹਾਂ ਦਾ ਸੁਭਾਅ ਹੈ ਤੇ ਉਹਦੇ ਹਿਸਾਬ ਨਾਲ ਖਰਾਬ ਹੋ ਜਾਊਗਾ। ਤੇ ਹੁਣ ਫਿਰ ਕਿਸੇ ਟਾਈਮ ਸੁਪਰੀਮ ਕੋਰਟ ਨੇ ਇਹਦਾ ਮਕਸਦ ਲਿਆ ਸੀਗਾ। ਫਿਰ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਤੀ ਸੀ। ਉਸ ਕਮੇਟੀ ਨੇ ਪੰਜ ਜਿਹੜੇ ਪ੍ਰੋਜੈਕਟ ਹੈ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਚਲਾ ਦਿਓ, ਜਿਹੜੇ ਪਾਣੀ ਵਾਲੀ ਬਿਜਲੀ ਬਣਾਉਣ ਵਾਲੇ ਪ੍ਰੋਜੈਕਟ ਨੇ। ਪੰਜ ਜਿਹੜੇ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਹੈ, ਉਹਨਾਂ ਨੂੰ ਚਲਾਉਣ ਦੇ ਲਈ ਉਹਨਾਂ ਨੇ ਹਾਂ ਭਰ ਦਿੱਤੀ, ਜਦ ਕਿ ਇਹਨਾਂ ਹੀ ਪੰਜਾਂ ਪ੍ਰੋਜੈਕਟਾਂ ਦੇ ਉੱਤੇ ਭਾਰਤ ਸਰਕਾਰ ਦਾ ਜਿਹੜਾ ਵਾਤਾਵਰਨ ਤੇ ਜੰਗਲਾਤ ਮੰਤਰਾਲੇ ਹੈ ਤੇ ਜਿਹੜਾ ਉਹਨਾਂ ਦਾ ਜਲ ਸ਼ਕਤੀ ਮੰਤਰਾਲੇ ਹੈ, ਦੋਵਾਂ ਨੇ ਉਹਦੇ ਉੱਤੇ ਸਖਤ ਇਤਰਾਜ਼ ਲਾਏ ਹੈ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਏਰੀਆ ਹੈਗਾ, ਇੱਥੇ ਪਹਿਲਾਂ ਵੀ ਪਹਾੜ ਖਿਸਕਦੇ ਹੈ ਤੇ ਥੱਲੋਂ ਜਿਹੜੀਆਂ ਉਹਨਾਂ ਦੀਆਂ ਡਿਸਕ ਨੇ ਉਹ ਵੀ ਖਰਾਬ ਨੇ ਤੇ ਇਹ ਕਦੇ ਵੀ ਹੋਰ ਵੱਡੇ ਹਾਦਸੇ ਲਿਆ ਸਕਦੇ ਆ, ਇਸ ਕਰਕੇ ਇਹ ਪ੍ਰੋਜੈਕਟ ਨਹੀਂ ਲਾਏ ਜਾਣੇ ਚਾਹੀਦੇ। ਹੁਣ ਦੇਖਦੇ ਹਾਂ ਸਰਕਾਰ ਕਿੱਧਰ ਨੂੰ ਜਾਂਦੀ ਹੈ। ਸਰਕਾਰ ਲੰਬੇ ਸਮੇਂ ਦੇ ਉੱਤੇ ਲੋਕਾਂ ਦੀਆਂ ਜੀਵਨ ਜਾਨ ਮਾਲ ਦੀਆਂ ਰਾਖੀਆਂ ਵਾਲੇ ਪਾਸੇ ਜਾਂਦੀ ਹੈ ਜਾਂ ਆਪਣੀ ਵਾਹ ਵਾਹ ਕਰਾਉਣ ਵਾਸਤੇ ਅਸੀਂ ਆਹ ਡੈਮ ਲਾਤੇ, ਆਹ ਕਰ ਤੇ ਉਧਰਲੇ ਪਾਸੇ ਨੂੰ ਪ੍ਰਚਾਰ ਦੇ ਤੌਰ ਤੇ ਵਰਤ ਕੇ 4 ਦਿਨ ਦਾ ਮੇਲਾ ਲੁੱਟ ਕੇ ਉਦੋਂ ਬਾਅਦ ਜਿਹੜੀ ਹੈ ਇੱਥੇ ਜਿਹੜਾ ਕਾਲੀ ਬੋਲੀ ਹਨੇਰੀ ਰਾਤ ਲਿਆਉਣ ਵਾਲੇ ਪਾਸੇ ਜਾਂਦੀ ਹੈ, ਇਹ ਸਰਕਾਰ ਤੇ ਨਿਰਭਰ ਕਰਦਾ ਹੈਗਾ। ਲਾਸਟ ਗੱਲ ਦੋਸਤੋ, ਬੀਜੇਪੀ ਦਾ ਇੱਕ ਅਲਾਈ ਜਿਹੜਾ ਹੈ ਮਿਜ਼ੋ ਨੈਸ਼ਨਲ ਫਰੰਟ, ਉਹਨੇ ਕੱਲ੍ਹ ਬਿਆਨ ਦਿੱਤਾ ਸੀਗਾ ਕਿ ਵੀ ਐਨ ਬੀਰੇਨ ਸਿੰਘ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਉੱਥੇ ਜਿਹੜਾ ਮੇਘਾਲਿਆ ਦਾ ਜਿਹੜਾ ਮੁੱਖ ਮੰਤਰੀ ਹੈ ਤੇ ਐਨਪੀਪੀ ਪਾਰਟੀ ਦਾ ਲੀਡਰ ਹੈ ਜਿਹੜਾ ਕੌਨਰੈਡ ਸੰਗਮਾ, ਉਹਨੇ ਵੀ ਕਿਹਾ ਸੀ ਵੀ ਕੇਂਦਰ ਸਰਕਾਰ ਨੂੰ ਖੁਦ ਦਖਲ ਦੇਣਾ ਚਾਹੀਦਾ ਹੈ, ਬੀਰੇਨ ਸਿੰਘ ਤੋਂ ਕੰਮ ਸਮਝਦਾ ਨਹੀਂ। ਕੱਲ੍ਹ ਬੀਰੇਨ ਸਿੰਘ ਦੀ ਸਰਕਾਰ ਨੇ ਜਿਹੜਾ ਇਹ ਮਿਜ਼ੋ ਨੈਸ਼ਨਲ ਫਰੰਟ ਹੈ, ਜਿਹੜਾ ਬੀਜੇਪੀ ਦਾ ਅਲਾਈ ਹੈ, ਉਸ ਨੂੰ ਐਂਟੀ ਨੈਸ਼ਨਲ ਕਹਿ ਦਿੱਤਾ। ਐਂਟੀ ਨੈਸ਼ਨਲ, ਤੁਸੀਂ ਗੁੱਸਾ ਨਾ ਕਰਿਆ ਕਰੋ, ਇਹ ਤਾਂ ਜਿਹੜਾ ਬੰਦਾ ਉਹਨਾਂ ਨਾਲ ਸਹਿਮਤ ਨਹੀਂ, ਸਾਰੇ ਦੇ ਸਾਰੇ ਐਂਟੀ ਨੈਸ਼ਨਲ ਨੇ, ਦੇਸ਼ ਵਿਰੋਧੀ ਹੈ, ਦੇਸ਼ ਧਰੋਹੀ ਹੈ। ਤੇ ਮੈਨੂੰ ਐਂ ਲੱਗਦਾ ਵੀ ਅਸੀਂ ਮਹਿਸੂਸ ਇਹ ਕਰਦੇ ਹਾਂ ਵੀ ਜਦੋਂ ਤੁਸੀਂ ਬੀਜੇਪੀ ਤੇ ਉਹਦੀ ਸਰਕਾਰ ਦੀਆਂ ਵਾਜਬ ਨੁਕਤਾਚੀਨੀ ਕਰਦੇ ਹੋ ਨਾ, ਤਾਂ ਤੁਸੀਂ ਸੱਚੀ ਹੀ ਦੇਸ਼ ਧਰੋਹੀ ਲੱਗਦੇ ਹੋ। ਕੋਈ ਗੱਲ ਨਹੀਂ, ਜੇ ਦੇਸ਼ ਚੰਗੇ ਪਾਸੇ ਲਿਜਾਉਣ ਲਈ ਅਸੀਂ ਆਪਾਂ ਕੁਝ ਕਹਿੰਦੇ ਹਾਂ ਤਾਂ ਸਾਨੂੰ ਦੇਸ਼ ਧਰੋਹੀ ਕਹਿ ਲੈਣਗੇ, ਕੋਈ ਗੱਲ ਨਹੀਂ, ਇਹ ਤਾਂ ਆਪਦੇ ਨਾਲ ਦਿਆਂ ਨੂੰ ਵੀ ਕਹੀ ਜਾਂਦੇ ਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।